ਖੰਨਾ ਦੇ ਬਾਬਾ ਜੋਰਾਵਰ ਸਿੰਘ ਬਾਬਾ ਫਤਿਹ ਸਿੰਘ ਸੀਨੀਅਰ ਸੈਕੰਡਰੀ ਸਕੂਲ ਦੇ ਦੋ ਬੱਚਿਆਂ ਨੇ ਨੈਸ਼ਨਲ ਸਤਰ ਦੀ ਫੁੱਟਬਾਲ ਪ੍ਰਤੀਯੋਗਤਾ ਵਿੱਚ ਸ਼ਾਨਦਾਰ ਪ੍ਰਦਰਸ਼ਨ ਕਰਦਿਆਂ ਇਲਾਕੇ ਦੇ ਨਾਲ-ਨਾਲ ਪੰਜਾਬ ਦਾ ਨਾਂ ਰੌਸ਼ਨ ਕੀਤਾ ਹੈ। ਮਣੀਪੁਰ ਵਿਖੇ ਹੋਈ ਇਸ ਪ੍ਰਤੀਯੋਗਤਾ ਵਿੱਚ ਸਕੂਲ ਦੇ ਖਿਡਾਰੀ ਹਰਮਨਪ੍ਰੀਤ ਸਿੰਘ ਅਤੇ ਜਤਿੰਦਰ ਸਿੰਘ ਨੇ ਸਕੂਲ ਗੇਮਸ ਵਿੱਚ ਤੀਸਰਾ ਸਥਾਨ ਹਾਸਲ ਕੀਤਾ ਹੈ। ਇਸ ਉਪਲਬਧੀ ਤੋਂ ਬਾਅਦ ਟੀਮ ਵਿੱਚ ਸ਼ਾਮਲ ਖਿਡਾਰੀਆਂ ਨੇ ਗੁਰਦੁਆਰਾ ਮੰਜੀ ਸਾਹਿਬ ਵਿਖੇ ਮੱਥਾ ਟੇਕਿਆ। ਮੱਥਾ ਟੇਕਣ ਤੋਂ ਬਾਅਦ ਜਿੱਥੇ ਸ਼ਹਿਰ ਵਿੱਚ ਰੋਡ ਸ਼ੋਅ ਕੱਢਿਆ ਗਿਆ, ਉੱਥੇ ਖਿਡਾਰੀਆਂ ਨੂੰ ਸਨਮਾਨਿਤ ਵੀ ਕੀਤਾ ਗਿਆ, ਜਦਕਿ ਗੁਰਦੁਆਰਾ ਸਾਹਿਬ ਵਿਖੇ ਵੀ ਬੱਚਿਆਂ ਨੂੰ ਗੁਰੂ ਘਰ ਦੀ ਬਖਸ਼ਿਸ਼ ਸਿਰਪਾਓ ਦੇ ਕੇ ਸਨਮਾਨਿਆ ਗਿਆ। ਇਸ ਦੌਰਾਨ ਸਕੂਲ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਲਿਬੜਾ ਅਤੇ ਸਕੂਲ ਪ੍ਰਿੰਸੀਪਲ ਗੁਰਦੀਪ ਸਿੰਘ ਕਾਹਲੋਂ ਤੋਂ ਇਲਾਵਾ ਗੁਰਮੋਹਨ ਸਿੰਘ ਵਾਲੀਆ ਨੇ ਕਿਹਾ ਕਿ ਸਕੂਲ ਵਿਖੇ ਬੱਚਿਆਂ ਨੂੰ ਉੱਚ ਸਿੱਖਿਆ ਪ੍ਰਦਾਨ ਕਰਨ ਦੇ ਨਾਲ-ਨਾਲ ਖੇਡਾਂ ਦਾ ਮਾਹੌਲ ਵੀ ਪ੍ਰਦਾਨ ਕੀਤਾ ਜਾਂਦਾ ਹੈ। ਉਨ੍ਹਾਂ ਕਿਹਾ ਕਿ ਜਿਨ੍ਹਾਂ ਬੱਚਿਆਂ ਨੇ ਨੈਸ਼ਨਲ ਲੈਵਲ ਦੀ ਚੈਂਪੀਅਨਸ਼ਿਪ ਵਿੱਚ ਤੀਸਰਾ ਸਥਾਨ ਹਾਸਲ ਕੀਤਾ ਹੈ, ਉਸ ਪਿੱਛੇ ਬੱਚਿਆਂ ਦੀ ਅਤੇ ਕੋਚ ਦੀ ਸਖਤ ਮਿਹਨਤ ਹੈ।
ਮੈਨੂੰ ਬੜੀ ਖੁਸ਼ੀ ਆ ਇਸ ਗੱਲ ਦੱਸਦੇ ਹੋਏ ਕਿ ਮੇਰੇ ਹਰੇਕ ਕੰਮ ਦੇ, ਹਰੇਕ ਸਾਡੇ ਡਿਸੀਜਨ ਦੇ ਨਾਲ ਮੈਨੇਜਮੈਂਟ ਦਾ ਬਹੁਤ ਵੱਡਾ ਥਾਪੜਾ ਤੇ ਇਹਨਾਂ ਦੀ ਹੌਸਲਾ ਵਧਾਈ ਰਹਿੰਦੀ ਆ, ਜਿਹਦੇ ਕਰਕੇ ਅਸੀਂ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ ਦੇ ਲਈ ਤਤਪਰ ਰਹਿੰਦੇ ਆ। ਮੇਰੇ ਸਟਾਫ ਮੈਂਬਰਸ ਦਾ ਬਹੁਤ ਵੱਡਾ ਯੋਗਦਾਨ ਆ ਜੀ। ਇਹਨਾਂ ਬੱਚਿਆਂ ਦੀ, ਇਹਨਾਂ ਦੇ ਕੋਚ ਸਾਹਿਬਾਨ ਦੀ ਸਖਤ ਮਿਹਨਤ ਦਾ ਨਤੀਜਾ ਕਿ ਅੱਜ ਬੱਚੇ ਨੈਸ਼ਨਲ ਦੇ ਵਿੱਚੋਂ ਬ੍ਰੌਂਜ਼ ਮੈਡਲ ਲੈ ਕੇ ਆਏ। ਅੰਡਰ ਸਤਾਰਾਂ ਜਸ਼ਨਦੀਪ ਆ ਜੀ ਲੜਕਾ, ਉਹ ਫੁੱਟਬਾਲ ਖੇਡ ਕੇ ਆਇਆ। ਅੰਡਰ ਉੱਨੀ ਦੇ ਵਿੱਚ ਜਤਿੰਦਰ ਸਿੰਘ ਤੇ ਹਰਮਨ ਸਿੰਘ, ਇਹ ਦੋ ਬੱਚੇ ਅੰਡਰ ਉੱਨੀ ਫੁੱਟਬਾਲ ਦੇ ਵਿੱਚ ਜੋ ਕਿ ਮਨੀਪੁਰ 'ਚ ਹੋਈਆਂ ਸੀਗੀਆਂ, ਉੱਥੋਂ ਇਹ ਬ੍ਰੌਂਜ਼ ਮੈਡਲ ਲੈ ਕੇ ਆਏ ਨੇ ਜੀ। ਔਰ ਇਹ ਖੁਸ਼ੀ ਦੀ ਗੱਲ ਇਹ ਵੀ ਆ ਕਿ ਇਹ ਦੋ ਬੱਚੇ ਅੰਡਰ ਉੱਨੀ ਦੇ ਪੂਰੇ ਲੁਧਿਆਣੇ ਜ਼ਿਲ੍ਹੇ ਦੇ ਵਿੱਚੋਂ ਸਿਰਫ ਇਹ ਦੋ ਬੱਚੇ ਸੀਗੇ ਜਿਹੜੇ ਦੋ ਦੇ ਦੋ ਆਪਣੇ ਬੱਚੇ ਸੀਗੇ। ਇਹਦੇ ਵਿੱਚ ਦੇਖੋ, ਸਾਡੀ ਮੈਨੇਜਮੈਂਟ ਦਾ ਬਹੁਤ ਵਧੀਆ, ਜਿੱਥੇ ਬਹੁਤ ਸਾਰੇ ਵਧੀਆ ਫੈਸਲੇ ਨੇ, ਉੱਥੇ ਇੱਕ ਇਹ ਵੀ ਫੈਸਲਾ ਕਿ ਮਦਰਲੈਸ ਜਾਂ ਫਾਦਰਲੈਸ ਜਿਹੜਾ ਬੱਚਾ, ਅਸੀਂ ਉਹਨਾਂ ਦੀ ਫੀਸ ਦੀ ਰਿਬੇਟ ਦਿੰਦੇ ਹਾਂ। ਪਲੱਸ ਜਿਹੜਾ ਬੱਚਾ ਸਟੇਟ ਖੇਡ ਕੇ ਆਵੇ ਉਹਦੇ ਲਈ ਵੱਖਰੇ ਡਿਸਕਾਊਂਟਸ ਨੇ, ਜਿਹੜਾ ਨੈਸ਼ਨਲ ਖੇਡ ਕੇ ਆਵੇ ਉਹਦੇ ਲਈ ਵੱਖਰੇ ਡਿਸਕਾਊਂਟਸ ਨੇ। ਸੋ ਇਹ ਜਿੱਥੇ ਮੈਨੇਜਮੈਂਟ ਦੇ ਧੰਨਵਾਦੀ ਹਾਂ ਅਸੀਂ, ਉੱਥੇ ਇਹਨਾਂ ਬੱਚਿਆਂ ਦੀ ਵੀ ਸਖਤ ਮਿਹਨਤ ਤੇ ਇਹਨਾਂ ਦੋ ਬੱਚਿਆਂ ਦੇ ਫਾਦਰ ਹੈ ਨਹੀਂ, ਉਹਨਾਂ ਦੀਆਂ ਮਦਰਸ ਬਹੁਤ ਜ਼ਿਆਦਾ ਸਪੋਰਟਿਵ ਨੇ ਤੇ ਉਹ ਪੂਰੇ ਤਿੰਨਾਂ ਦੇ ਤਿੰਨੇ ਪੇਰੈਂਟਸ ਚਾਹੁੰਦੇ ਨੇ ਕਿ ਸਾਡੇ ਬੱਚੇ ਸਪੋਰਟਸ ਦੇ ਵਿੱਚ ਅੱਗੇ ਜਾਣ।
ਦੇਖੋ, ਸਾਡੇ ਲਈ ਬਹੁਤ ਮਾਣ ਦੀ ਗੱਲ ਆ ਕਿ ਬਾਬਾ ਜੋਰਾਵਰ ਸਿੰਘ ਫਤਿਹ ਸਿੰਘ ਸੀਨੀਅਰ ਸੈਕੰਡਰੀ ਸਕੂਲ ਮੰਜੀ ਸਾਹਿਬ ਕੋਟਾਂ ਦੇ ਬੱਚੇ ਨੈਸ਼ਨਲ ਖੇਡ ਕੇ ਆਏ ਨੇ। ਅੰਡਰ ਉੱਨੀ ਵੀ ਖੇਡੇ ਤੇ ਅੰਡਰ ਸਤਾਰਾਂ ਵੀ ਖੇਡੇ। ਇਸ ਮੌਕੇ ਦੇ ਉੱਤੇ ਮੈਂ ਮੁਬਾਰਕਬਾਦ ਦਿੰਦਾ ਪ੍ਰਿੰਸੀਪਲ ਸਾਹਿਬ ਸਰਦਾਰ ਗੁਰਦੀਪ ਸਿੰਘ, ਉਹਨਾਂ ਦੀ ਸਮੁੱਚੀ ਟੀਮ, ਡੀਪੀ ਸਾਹਿਬ ਤੇ ਵਿਸ਼ੇਸ਼ ਤੌਰ ਤੇ ਤਿੰਨੋਂ ਬੱਚਿਆਂ ਦੇ ਪੇਰੈਂਟਸ ਨੂੰ। ਦੋ ਬੱਚਿਆਂ ਦੇ ਅਨਫੋਰਚੂਨੇਟਲੀ ਫਾਦਰ ਨਹੀਂ ਹਨਗੇ, ਉਹਨਾਂ ਦੀਆਂ ਮਾਵਾਂ ਉਹਨਾਂ ਦੇ ਖਿਆਲ ਰੱਖਦੀਆਂ ਨੇ ਔਰ ਬਹੁਤ ਸੁਚੱਜੇ ਤਰੀਕੇ ਨਾਲ ਬੱਚਿਆਂ ਦਾ ਪਾਲਣਾ ਕੀਤੀ ਔਰ ਦੇਖੋ ਇੰਨੀ ਮੁਸ਼ਕਲਾਂ ਦੇ ਬਾਵਜੂਦ ਨੈਸ਼ਨਲ ਦੇ ਵਿੱਚ ਪੰਜਾਬ ਨੂੰ ਰੈਪਰੈਜ਼ੈਂਟ ਕਰਕੇ ਆਏ ਨੇ।
ਸਰ, ਜਿਵੇਂ ਅੱਜ ਕੱਲ੍ਹ ਦੀ ਜਿਹੜੀ ਜਵਾਨੀ ਉਹ ਨਸ਼ਿਆਂ 'ਚ ਡੁੱਬਦੀ ਜਾਂਦੀ ਹੈ, ਕੀ ਅਪੀਲ ਕਰੋਗੇ ਬੱਚਿਆਂ ਨੂੰ ਜਿਹੜੇ ਆਉਂਦੇ ਆ?
ਦੇਖੋ, ਇੰਨੀ ਮੁਸ਼ਕਲਾਂ ਦੇ ਬਾਵਜੂਦ ਇਹ ਬੱਚੇ ਰੋਲ ਮਾਡਲ ਨੇ ਪੰਜਾਬ ਦੇ ਵਿੱਚ। ਜਿਵੇਂ ਅੱਜ ਦੀ ਡੇਟ ਕਹਿੰਦੇ ਨੇ ਵੀ ਪੰਜਾਬ ਦੇ ਵਿੱਚ ਨਸ਼ਿਆਂ ਦਾ ਦਰਿਆ ਵਗ ਰਿਹਾ, ਉਹਨੂੰ ਇੱਕ ਕਿਸਮ ਨਾਲ ਠੱਲ੍ਹ ਲਾਉਣ ਦੀ ਇਹ ਕੋਸ਼ਿਸ਼ ਆ ਬੱਚਿਆਂ ਨੂੰ ਜਿਹੜਾ ਸਪੋਰਟਸ ਦੇ ਵਿੱਚ ਐਕਸੈਲ ਕਰ ਰਹੇ ਨੇ। ਇਹ ਬਹੁਤ ਵਧੀਆ ਉਪਰਾਲਾ।
ਇਸ ਦੌਰਾਨ ਜੇਤੂ ਖਿਡਾਰੀਆਂ ਨੇ ਵੀ ਇਸ ਜਿੱਥੇ ਇਸ ਉਪਲਬਧੀ ਦਾ ਸਿਹਰਾ ਸਕੂਲ ਮੈਨੇਜਮੈਂਟ ਅਤੇ ਆਪਣੇ ਕੋਚ ਸਿਰ ਬੰਨਿਆ, ਉੱਥੇ ਹੀ ਉਹਨਾਂ ਕਿਹਾ ਕਿ ਆਉਣ ਵਾਲੇ ਸਮੇਂ ਵਿੱਚ ਉਹ ਹੋਰ ਵੀ ਮਿਹਨਤ ਕਰਕੇ ਆਪਣਾ ਤੇ ਆਪਣੇ ਦੇਸ਼ ਦਾ ਨਾਂ ਰੋਸ਼ਨ ਕਰਨਗੇ।
ਮੇਰਾ ਨਾਮ ਜਤਿੰਦਰ ਸਿੰਘ ਜੀ। ਮੈਂ ਅੰਡਰ ਨਾਈਨਟੀਨ ਫੁੱਟਬਾਲ ਖੇਡ ਕੇ ਆਇਆ ਜੀ ਇੰਪਾਲ ਦੇ ਵਿੱਚ, ਮਨੀਪੁਰ ਦੇ ਵਿੱਚ।
ਕਿਹੜਾ ਸਕੂਲ ਹੈ ਤੁਹਾਡਾ?
ਮੇਰਾ ਬਾਬਾ ਜੋਰਾਵਰ ਸਿੰਘ ਫਤਿਹ ਸਿੰਘ ਫਤਿਹ ਸਿੰਘ ਸੀਨੀਅਰ ਸੈਕੰਡਰੀ ਸਕੂਲ, ਮੰਜੀ ਸਾਹਿਬ ਕੋਟਾ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਗੇਮ ਕਰਦਿਆਂ ਨੂੰ?
ਮੈਂ ਜੀ ਫਸਟ ਕਲਾਸ ਤੋਂ ਗੇਮ ਕਰਦਾ।
ਕੀ ਕਹਿਣਾ ਚਾਹੋਗੇ ਜਿਹੜੇ ਅੱਜ ਦੇ ਨਵੇਂ ਮੁੰਡੇ ਆ, ਉਹਨਾਂ ਨੂੰ ਗੇਮ ਬਾਰੇ ਕੀ ਕਹਿਣਾ ਚਾਹੋਗੇ?
ਵੀ ਵੱਧ ਤੋਂ ਵੱਧ ਗੇਮ ਨਾਲ ਜੁੜੋ ਅਤੇ ਵੱਧ ਤੋਂ ਵੱਧ ਕਿਸੇ ਚੰਗੇ ਸਕੂਲ ਨਾਲ ਜੁੜੋ ਜਿਹੜਾ ਤੁਹਾਨੂੰ ਸਪੋਰਟ ਕਰੇ।
ਕਿੰਨੇ ਬੱਚੇ ਹੋ ਤੁਸੀਂ?
ਅਸੀਂ ਤਿੰਨ ਬੱਚੇ ਹਾਂ ਜੀ ਹੁਣ ਜਿਹੜੇ ਨੈਸ਼ਨਲਸ ਵਿੱਚ ਸਿਲੈਕਟ ਹੋਏ ਸੀ ਪੰਜਾਬ ਦੀ ਟੀਮ ਲਈ।
ਲੁਧਿਆਣੇ ਜ਼ਿਲ੍ਹੇ ਦੇ ਵਿੱਚੋਂ ਤੁਸੀਂ ਦੋਨੋਂ?
ਹਾਂਜੀ, ਲੁਧਿਆਣੇ ਦੇ ਵਿੱਚ ਤਿੰਨੇ ਹੀ ਆ ਸਿਰਫ ਹੀ, ਜੋ ਤਿੰਨੇ ਨੈਸ਼ਨਲ ਖੇਡੇ ਹੋਏ ਆ ਇਸ ਸੀਜ਼ਨ, ਤਿੰਨੇ ਤਿੰਨੇ ਆ ਜੀ ਪੂਰੇ ਲੁਧਿਆਣੇ 'ਚੋਂ।
ਕਿੰਨੀ ਕੁ ਮਿਹਨਤ ਕਰਨੀ ਪੈਂਦੀ ਹੈ?
ਮਿਹਨਤ ਕਰਨੀ ਪੈਂਦੀ, ਦੋ ਟਾਈਮ ਮਿਹਨਤ ਕਰਨੀ ਪੈਂਦੀ ਹੈ। ਅਸੀਂ ਖੰਨੇ ਜਾਂਦੇ ਸੀਗੇ ਸਵੇਰੇ ਹੀ ਅਤੇ ਫੁੱਟਬਾਲ ਸੈਂਟਰ ਖੰਨਾ ਨਾਲ ਜੁੜੇ ਹੋਏ ਹਾਂ ਜੀ ਅਸੀਂ। ਸਵੇਰੇ ਵੀ ਜਾਂਦੇ ਸੀਗੇ, ਸ਼ਾਮ ਵੀ ਜਾਂਦੇ ਅਤੇ ਸਕੂਲ ਦੇ ਟਾਈਮ ਸਕੂਲ ਦੇ time D P sir practice ਕਰਾਉਂਦੇ ਸੀ।
ਫਿਰ ਪੜ੍ਹਾਈ ਕਿਵੇਂ ਕਰਦੇ ਸੀ?
ਪੜ੍ਹਾਈ ਪੜ੍ਹਾਈ ਦੇ ਜਿਵੇਂ ਪੀਰੀਅਡਸ ਹੁੰਦੇ ਨੇ ਜੀ, ਜਿਵੇਂ ਗੇਮ ਪੀਰੀਅਡ ਆ ਗਿਆ ਵਿੱਚ, ਉਹ ਹੋ ਗਿਆ, ਪੰਜ ਪੀਰੀਅਡ ਲੱਗਦੇ ਸੀ ਪਹਿਲਾਂ, ਉਹ ਤੋਂ ਬਾਅਦ 'ਚ ਫਰੀ ਪੀਰੀਅਡ ਹੋ ਗਿਆ, ਫਰੀ ਪੀਰੀਅਡ 'ਚ ਪ੍ਰੈਕਟਿਸ ਐਵੇਂ ਹੁੰਦੀ।
ਪੜ੍ਹਾਈ ਦੇ ਨਾਲ ਨਾਲ ਗੇਮ ਵੀ ਕਰਦੇ ਆ?
ਪੜ੍ਹਾਈ ਦੇ ਨਾਲ ਨਾਲ ਗੇਮ ਵੀ ਕਰਦੇ ਹਾਂ। ਸਭ ਤੋਂ ਵੱਧ ਸਕੂ ਸਪੋਰਟ ਜੀ ਸਕੂਲ ਦੀ ਰਹੀ ਆ ਅਤੇ ਸਾਡੇ ਕੋਚ ਸਾਹਿਬ ਦੀ ਰਹੀ ਹੈ ਜੀ, ਡੀ ਪੀ ਸਰ ਦੀ ਰਹੀ ਹੈ। ਜੇ ਅੱਜ ਆਹ ਸਕੂਲ ਨਾ ਹੁੰਦਾ ਤਾਂ ਅਸੀਂ ਆਹ ਮੁਕਾਮ 'ਤੇ ਨਹੀਂ ਪਹੁੰਚ ਸਕਦੇ ਸੀ।